ਗੱਡੀਆਂ 'ਚ ਬਹਿ ਜਾਓ, ਅੰਨੇ ਬਹਿ ਜਾ ਬਈ, ਗੱਡੀਆਂ 'ਚ ਬਹਿ ਜਾਓ, ਅੰਨੇ ਬਹਿ ਜਾ ਬਈ।
ਨਾ ਚੱਲੇ ਪੂਰਾ ਵੀ ਅੱਜ।
ਪੰਜ ਪੰਜ
ਮਾਂ ਸਾਨੂੰ
ਉਹ ਇਹ 'ਚ ਤਾਂ ਸਹੀ ਲੱਗ ਰਿਹਾ।
ਚਲੋ ਲੈ ਲਾਂਗੇ। ਉਹ ਮੇਰੇ ਵਾਸਤੇ ਉਹ ਲਈ ਨਹੀਂ ਜਾਂਦਾ।
ਇਹ ਤਾਂ ਜੱਜਣਗੇ ਹੁਣ, ਪਾਈ ਲੈ ਬਾਈ।
ਪਸੰਦ ਕਰੀਏ ਇੱਕ ਨਹੀਂ ਚਾਰ ਪੰਜ ਦੇ।
ਕੈਮਰੇ 'ਚ ਦੇਖ, ਫੜਾਈ ਓਏ।
ਹੋਰ ਭੈਣ ਦਾ ਲੰਨ ਲੈਣ
ਆਹ ਲੈ ਲਿਆ ਮੁੰਡਿਆਂ ਨੇ ਸਮਾਨ ਖੁੱਲਣ।
ਇਹ 42 ਨੰਬਰ ਹੈ ਜੀ, 43 8 ਨੰਬਰ ਹੈ ਬਾਈ।
ਜੂਡੀਓ ਆ ਗਏ ਬਾਬੇ।
ਟਰੱਕ ਦੇ ਪਿੱਛੇ ਲਾ ਕੇ ਤਾਂ ਯਾਰ ਪਟਿਆਲੇ ਨੂੰ ਚੰਡੀਗੜ੍ਹ।
ਚੰਡੀਗੜ੍ਹ, ਚੰਡੀਗੜ੍ਹ ਜਾਣਾ ਮੁੰਡਿਆਂ ਨੇ।
ਚੰਡੀਗੜ੍ਹ ਜਾ ਰਹੇ ਸੀ ਅਸੀਂ।
ਉਹ ਕਈ ਵਾਰ ਭੈਣ ਚੋ ਮਾੜੇ ਟਾਈਮ 'ਚ ਭੱਜਦੀ ਵੀ ਨਹੀਂ ਹੁੰਦੀ।
ਨਾ ਤੂੰ ਕਟਾਈ ਨਾ ਭੈਣ।
ਭੱਜਦੀ ਕਿਉਂ ਨਹੀਂ ਤੂੰ? ਘਟਾ ਲਾ ਯਾਰ, 200 ਦਾ ਫਾਸਟ ਹੈਗਾ। ਕਿਤੇ ਨਹੀਂ ਕੁਛ ਹੋਣ ਲੱਗਾ।
ਟੈਂਕ ਖੜਾ ਵਾ ਉੱਥੇ।
ਟੈਂਕ ਤਾਂ ਖੜਦੀ ਰਹਿੰਦੇ ਨੇ, ਉਹਦੇ ਆਂਡੇ ਵਾਲੇ ਖੜੇ ਲੈ ਕੇ ਵੇਚ ਰਹੇ ਨੇ।
ਟਿੰਡੇ ਦੇਖੋ ਵੀਰੇ, 500 ਦਾ ਤੇਲ ਪਊਗਾ 500।
ਹਾਂਜੀ ਬਾਈ, ਮੁੰਡੇ ਚੰਡੀਗੜ੍ਹ ਪਹੁੰਚ ਗਏ ਤੇ ਆ ਗਏ। ਹਜੇ ਮੋਹਾਲੀ ਫਿਰਦੇ ਆ ਆਪਾਂ। ਉਹ ਟਾਕੀ ਖੁੱਲ ਗਈ, ਦੇਖੋ ਦੇਖੋ, ਰੁਕ ਰੁਕ ਰੁਕ।
ਟਾਕੀ ਲਾਈ ਨਹੀਂ।
ਮੈਂ ਤੇ ਸੋਨੀ ਜਾਂਦੇ ਹੁੰਦੇ ਸੀ ਬਾਬੇ, ਮੈਂ ਤੇ ਸੋਨੀ।
ਆ ਗਏ। ਉਹ ਆ ਗਿਆ ਜੁਬਲੀ ਵਾਕ, ਉਹ ਆਮਲੇਟ ਆਏ ਓਏ
ਓਏ
ਖੱਸੀ ਜੱਸੀ।
ਜੁਬਲੀ ਦੇ ਵਿੱਚ। ਚਲੋ ਯਾਰ, ਅੰਦਰ ਚਲੋ।
ਇਹ ਜੁਬਲੀ ਦੇ ਬਾਗ।
ਜਨਾਨਾ ਸਾਰਾ ਕੁਝ ਮੋੜਾ ਪਿੱਛੇ ਦੇਖ।
ਚੱਲ ਜਾਣ ਦੇ ਯਾਰ, ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ।
ਜਾਂਦੇ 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 ਜਾਂਦੇ।
ਮੂਹਰੋਂ ਦੇਖ ਲਈ। ਚੱਲ ਚੱਲ, ਜਾਣ ਦੇ ਯਾਰ।
ਇੱਥੇ ਵੀ ਜਾ ਰਹੇ ਬਸ, ਮਤਲਬ ਹੁਣ ਤਾਂ ਦੂਜੀ ਵਾਰੀ ਆ ਰਹੇ ਆ।
ਖੰਨਾ
ਜਿੱਥੇ ਵੀ ਆਏ ਇਸੇ ਨਾਲ ਆਏ ਆ।
3v2 ਆ ਗਏ ਮੁੰਡੇ, ਚਾਹ ਦਾ ਟਾਈਮ ਹੋ ਗਿਆ। 3v2 market ਉੱਤੇ ਪੜ ਲਓ, ਨਹੀਂ 3v2 support ਇੱਥੇ। ਇਹ ਪੌਣੇ ਘੰਟੇ ਤੱਕ ਹੀ ਦੇਖੀ, ਬਹੁਤ ਵੱਡਾ Vlog ਬਣੂਗਾ ਇਸ ਵਾਰ। ਮੁੰਡੇ 3v support check ਕਰਦੇ ਫਿਰਦੇ ਨੇ ਖਾਣ ਪੀਣ ਦਾ। ਇੱਕ ਤਾਂ ਯਾਰ ਬਲੌਗਰ ਲਾਏ ਬਹੁਤ ਮੁਸ਼ਕਿਲ ਆ ਗਾਇਸ, ਬਹੁਤ ਔਖੀ ਆ।
ਬਹੁਤ ਜ਼ਿਆਦਾ। ਉਹ ਲੈਂਜਾਂ ਨਹੀਂ ਬਣ ਗਿਆ ਹੁਣ
ਦੇਖੀ ਕਿਹੜਾ ਲੈਂਜ ਲੈਣਾ ਹੁਣ ਇਹਨੇ।
ਕਾਵਰਾਂ ਨਹੀਂ ਬਣ ਗਿਆ।
ਜੱਜ ਨੇ ਹੈਗੇ ਪੂਰੇ ਦੇ
ਜੱਜ ਨੇ ਜੱਜ ਨੇ।
ਜ਼ਿੰਦਗੀ 'ਚ ਪਹਿਲੀ ਗੱਲ ਜੱਜ ਰਹੇ।
ਭੈਣ ਦੇ ਲੜਾ ਫੋਨ ਹੀ ਨਾ ਲੈ ਜਾ ਉੱਧਰ ਨੂੰ ਕੋਈ।
ਕੋਈ ਨਹੀਂ ਲੈ ਜਾਂਦਾ ਕਰਨੇ। ਬਸ ਇੱਧਰ ਝਾਂਕ ਪਿਆ ਕਰ ਕਦੇ ਨਾ ਕਦੇ।
ਹਾਂਜੀ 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 ਬਾਈ ਜੀ, 3v2 market ਚ ਆਈ, ਬਹੁਤ ਵਧੀਆ ਲੱਗ ਰਹੀ ਹੈ ਮਾਰਕੀਟ ਸਾਨੂੰ ਬਹੁਤ।
ਦੱਸ ਦੇ ਕਿੱਥੇ ਆ।
ਹਲੇ ਥੋੜੀ ਠੰਡੀ ਹੈ ਮਾਰਕੀਟ, ਸ਼ਾਮ ਨੂੰ ਭਖੂਗਾ ਜੀ ਕੰਮ ਥੋੜਾ ਜਿਹਾ, ਫੇਰ ਲਾਵਾਂਗੇ ਲਹਿਰ ਜੀ।
ਹਾਂ,
ਅੱਛਾ, ਅੱਛਾ, ਜਿਸ ਤਰ੍ਹਾਂ ਹੁਣ ਪਹਿਲਾਂ ਗੀਤ ਆਉਂਦੇ ਨੇ, ਯਾਨੀ ਉਹਨਾਂ ਦੇ ਗੀਤ ਕਦੇ ਬਰਥਡੇ ਤੇ, ਕਦੇ ਉਹਨਾਂ ਦੇ ਡੈਡੀ ਦੇ ਯਾਨੀ ਬਰਥਡੇ ਦੇ ਗੀਤ ਨਹੀਂ ਚੱਕੀ ਜਾਂਦੇ। ਕਹਿੰਦੇ ਨੇ ਕਿ ਕਲਾਕਾਰ ਫਿਰ ਉਸ ਸਮੇਂ ਆਪਣੀ ਪੋਸਟਾਂ, ਜਿਸ ਤਰ੍ਹਾਂ ਪੋਸਟਾਂ ਵੀ ਪੈਂਦੀਆਂ ਸਿੱਧੂ ਮੂਸੇ ਦੀ, ਆਪਣੇ ਗੀਤ ਰੋਕ ਲੈਂਦੇ ਨੇ। ਕੀ ਕਹਿਣਾ ਚਾਹੁੰਦੇ?
ਸਹੀ ਗੱਲ ਹੈ ਸਰ ਜੀ, ਉਹ ਫਿਰ ਉੱਪਰ ਲੈਵਲ ਦੀਆਂ ਗੱਲਾਂ ਨੇ ਬਹੁਤ ਜ਼ਿਆਦਾ, ਦੂਸਰਿਆਂ ਦਾ ਗਾਣਾ ਨਹੀਂ ਚੱਲਦਾ ਸਰ ਪੂਰੇ ਉੱਪਰਲੇ ਲੈਵਲ ਦੀਆਂ ਗੱਲਾਂ ਨੇ।
ਗਾਣਾ ਨਹੀਂ ਨਾ ਚੱਲਦਾ ਦੂਜਿਆਂ ਦਾ ਯਾਰ, ਗਾਣਾ ਨਹੀਂ ਚੱਲਦਾ ਫਿਰ ਤਾਂ ਬੰਦੇ ਕਰ
ਤੁਹਾਨੂੰ ਪਤਾ ਹੀ ਕਿੰਨੇ ਗੀਤਾਂ ਦੇ ਕਿੰਨੇ ਮਿਲੀਅਨ ਵਿਊ ਆ ਜਾਂਦੇ ਆ ਸਰ।
ਬਹੁਤ ਜ਼ਿਆਦਾ ਠੰਡੀ ਗੱਲ ਉਹ ਨੀਚੇ ਸਾਡਾ ਆਪਦਾ
ਤੁਸੀਂ ਫਿਰ ਸੁਣਨ ਕਦ ਲੱਗੇ ਸੀ ਸਿੱਧੂ ਮੂਸੇਵਾਲੇ ਨੂੰ?
ਸ਼ੁਰੂ ਤੋਂ ਹੀ।
ਕਿਹੜੇ ਗੀਤ ਤੋਂ
ਸੋ ਆਈ ਤੋਂ ਹੀ ਸੋਚਣਾ ਦਾ ਜੱਟ ਮੁਸ਼ਕਿਲ ਮੁੱਢ ਤੋਂ
ਆਏ ਹਾਏ, ਗਾ ਗਾ ਕੇ ਸੁਣਾਓ, ਗਾ ਕੇ।
ਸੋਚਣਾ ਮੈਂ ਤਾਂ ਅੜੀਆਂ ਕਰੇਂਗੀ ਨੀ ਮੈਂ ਲੈ ਜੂ ਖਿੱਚ ਕੇ। ਪੂਰਾ ਵਧੀਆ ਸਰ ਜੀ, ਪੂਰਾ ਵਧੀਆ ਹੀ ਜਾਣਾ।
ਹੋਰ ਕੋਈ ਗੀਤ?
ਨਹੀਂ, ਹੋਰ ਸਾਰੇ ਵਧੀਆ ਨੇ ਜੀ। ਆਹ ਹੁਣ ਬਰੋਟਾ ਆਇਆ, ਉਹਨੇ ਵੀ ਪੂਰੀ ਮਤਲਬ ਗਰਦ ਕੱਢ ਕੇ ਰੱਖੀ ਹੈ ਜੀ।
ਗਰਦ ਕੱਢ ਕੇ ਰੱਖੀ ਹੈ, ਕੱਟੜ ਫੈਨ ਲੱਗ ਰਹੇ ਹੋ।
ਹਾਂ ਜੀ, ਪੂਰੀ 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 ਪੂਰੇ ਕੱਟੜ ਫੈਨ ਸਰ ਜੀ। ਹਾਂਜੀ,
ਤੇ ਸ਼ੋਆਂ ਦਾ ਫਿਰ ਕਿੰਨਾ ਕੁ ਇੰਤਜ਼ਾਰ ਹੈ?
ਬਹੁਤ ਜ਼ਿਆਦਾ ਹੁੰਦਾ ਜੀ, ਬਹੁਤ ਜ਼ਿਆਦਾ।
ਤੁਹਾਡਾ ਕੀ ਨਾਮ ਹੈ?
ਜਾਵਾਂ। ਮੇਰਾ ਨਾਮ ਹਰਸ਼ਦੀਪ ਹੈ।
ਅਰਸ਼ਦੀਪ। ਤੁਹਾਡੀ ਤਾਂ ਉਮਰ ਵੀ ਇੰਨੀ ਨਹੀਂ ਲੱਗਦੀ ਕਿ ਸਿੱਧੂ ਮੂਸੇਵਾਲੇ ਬਾਰੇ ਕੀ ਕਹਿਣਾ ਚਾਹੋਗੇ?
ਬਾਈ ਮੈਂ ਤਾਂ ਯਾਰ ਫੈਨ ਆ, ਦੇਖੋ ਮੈਂ ਕਿਸੇ ਨੂੰ ਨਹੀਂ ਸੁਣਦਾ। ਜਿੱਦਣ ਬਾਈ ਨਾ ਪੂਰਾ ਹੋਇਆ ਸੀ ਨਾ, ਸਾਡਾ ਸੀਗਾ ਪੇਪਰ ਤੇ ਰੋਟੀ ਨੀ ਖਾਧੀ ਸੀ ਬਾਈ ਸਾਰਿਆਂ ਦੇ ਨਾਲ ਦਿਆਂ ਨੇ, ਸੁਣਦੇ ਸੀ ਨਾ ਉਹਨੂੰ ਪਹਿਲੇ ਦਿਨੋਂ।
ਹੂੰ
ਤੇ ਵਧੀਆ ਆਪਾਂ ਇੱਕ ਗੱਲ ਵੀ ਨਹੀਂ ਗਏ ਤੇ ਸਾਨੂੰ ਐਂ ਆ ਵੀ ਜਾਣਾ ਚਾਹੀਦਾ ਸੀ ਸਾਨੂੰ ਪਹਿਲਾਂ।
ਹੂੰ
ਸਾਡੀ ਸਭ ਤੋਂ ਵੱਡੀ ਗਲਤੀ ਇਹੀ ਆ ਵੀ ਜੇ ਇੱਕ ਗੇੜ ਉਹਦੇ ਪਿੰਡ ਜਾਂਦੇ ਨਾ, ਉਦੋਂ ਉਹਦੇ ਸੰਸਕਾਰ 'ਤੇ ਵੀ ਜਾਵਾਂਗੇ, ਪਰ ਸਾਡੀ ਉਮਰ ਨਹੀਂ ਹੈਗੀ ਵੀ ਘਰਦਿਆਂ ਨੇ ਜਾਣ ਨਹੀਂ ਦਿੱਤਾ।
ਹੂੰ
ਅੱਜ ਵੀ ਇੱਥੇ ਅਸੀਂ ਪਟਿਆਲੇ ਆਏ ਸੀਗੇ ਤੇ ਸਿੱਧਾ ਅੱਗੇ ਲੰਘ ਗਏ, ਬਸ ਉਹ ਵੀ ਕੱਪੜੇ ਲੈਣ ਆਏ ਸੀ, ਐਂ ਬਸ ਇਕੱਠੇ ਹੋ ਕੇ ਇੱਧਰ ਆ ਗਏ।
ਹੂੰ ਕਦ ਤੋਂ ਸੁਣਨ ਲੱਗੇ ਸੀ ਸਿੱਧੂ ਮੂਸੇਵਾਲੇ ਨੂੰ?
ਬਈ ਯਾਰ
ਗੱਡੀ ਦੀ ਗੱਲ ਉਹ ਨਹੀਂ ਚੱਲਦੀ।
ਉਦੋਂ ਬਾਈ ਗਿਆ ਸੀ ਮੈਨੂੰ ਲੱਗਦਾ ਜ਼ਿਆਦਾ ਉਹਦਾ ਪਹਿਲਾਂ ਸੋ ਹੀ ਆਇਆ ਨਾ ਗਾਣਾ, ਉਦੋਂ ਮਤਲਬ ਚੱਲਿਆ ਚੱਲਿਆ ਵੀ ਸਟਾਰਟਿੰਗ ਵਿੱਚ ਹੀ ਸੁਣਦਾ ਉਹ, ਹੋਰ ਨਹੀਂ ਮੈਨੂੰ ਕੋਈ ਪਸੰਦ, ਮੈਂ ਉਹ ਬਾਈ ਨੂੰ ਬਹੁਤ।
ਤੁਸੀਂ ਕਿਹਾ ਜਿਸ ਟਾਈਮ ਉਹ ਇਸ ਦੁਨੀਆ ਤੋਂ ਚਲੇ ਗਏ ਸੀ, ਯਾਨੀ ਡੈਥ ਹੋਈ ਸੀ, ਕਹਿੰਦੇ ਰੋਟੀ ਵੀ ਨਹੀਂ ਖਾਈ, ਯਾਨੀ ਕਿ ਕਿੱਦਾਂ ਦਾ ਸਮਾਂ ਸੀ ਉਸ ਸਮੇਂ ਜਦ ਤੁਹਾਨੂੰ ਪਤਾ ਲੱਗਿਆ?
ਅਸੀਂ ਯਾਰ ਪੇਪਰ ਦੇ ਗਏ ਤੇ ਖਬਰ ਕਰਦੇ ਸੀ ਤੇ ਪਿੰਡ ਦਾ ਹੁੰਦਾ ਨਹੀਂ, ਪਿੰਡਾਂ 'ਚ ਵੀ ਖੜ ਜਾਂਦੇ ਨੇ ਐਵੇਂ ਸਾਂਝੇ ਥਾਵਾਂ ਤੇ,
ਐਂ ਲੱਗਿਆ ਜੀ ਸਾਡੇ ਘਰ ਹੀ ਮਰਗਤ ਹੋ ਗਈ। ਸਹੀ ਗੱਲ ਆ ਫਿਰ।
ਐਂ ਨੀ ਕਹਿੰਦੇ।
ਕੀ ਕਹਿ ਰਹੇ?
ਐਂ ਲੱਗਿਆ ਜੀ ਸਾਡੇ ਪਰਿਵਾਰ ਦੀ ਵੀ, ਸਾਡੀ ਰਿਸ਼ਤੇਦਾਰੀ ਵੀ ਆ ਗਈ।
ਸਾਲਾ ਉੱਤੇ ਕਿੰਨੇ ਕਲਿੱਪਾਂ ਨੇ ਆਈਆਂ? ਤੀਜੀ ਕਲਿੱਪ। ਅੱਛਾ, ਬਲੌਗ ਚ ਪਊਗਾ?
Vlog ਚ ਪਾਵਾਂਗੇ।
ਮੈਨੂੰ ਤਾਂ ਐਂ ਮੈਂ ਕਿਹਾ ਮੇਰੇ ਤੋਂ ਨਾ ਪੁੱਛਿਆ ਦੁਬਾਰਾ, ਮੈਂ ਇੱਧਰ ਆ ਗਿਆ ਵਾ।
ਅੱਛਾ, ਗੀਤ ਕਿਹੜੇ ਪਸੰਦ ਹੈ?
ਇਹ ਤਾਂ ਵੀਰੇ ਸਾਰੀ ਪਸੰਦ
ਕੋਈ ਗਾ ਕੇ?
ਗਾ ਕੇ ਤਾਂ ਨਹੀਂ ਯਾਰ ਸੁਣਾਉਂਦੇ, ਸੰਗ ਜੀ ਲੱਗਦਾ
ਮੈਂ ਉਹ ਭਰਾ ਗਾ ਰਿਹਾ ਸੀ, ਤੁਸੀਂ ਹੱਸ ਰਹੇ ਸੀ, ਤਾਂ ਉਹਨਾਂ ਨੇ ਵੀ
ਪ੍ਰੇਮ ਢਿੱਲੋਂ ਦਾ ਭਾਈ ਬਣਾ।
ਹਾਸੇ ਨਿਕਲ ਗਏ ਨਾ।
ਹੱਸਣਾ ਯਾਰ। ਥੋੜਾ ਸਿੱਧੂ ਮੂਸੇਵਾਲੇ ਦੇ ਗੀਤ ਦਾ ਜੋਸ਼ ਭਰ ਦਿੰਦੇ ਨੇ। ਤੁਸੀਂ ਕਿਹਾ ਪਟਿਆਲੇ ਤੋਂ ਆਏ ਹੋ, ਹਨਾ?
ਆ ਬਈ ਯਾਰ, ਆ ਤੁਸੀਂ ਜੇ ਸਪੋਟੀਫਾਈ ਦੀ ਦੇਖੋਗੇ, ਇਕੱਲਾ ਸਿੱਧੂ ਮੂਸੇਵਾਲਾ ਗੱਡੀ 'ਚ ਆਇਆ ਹੁਣ ਬਾਈ ਦਾ ਚੱਲਦਾ ਹੈ।
ਕਿੱਦਾਂ ਦੀ ਆਏ ਕਿੱਥੋਂ ਤੁਸੀਂ?
ਅਸੀਂ ਸੰਗਰੂਰ ਤੋਂ ਆਏ ਹਾਂ, ਅਸੀਂ ਆਏ ਤਾਂ ਪਟਿਆਲੇ ਸੀ, ਅਸੀਂ ਗਾਹਾਂ ਲੰਘੇ ਬਸ ਵੀ ਇੱਥੇ ਨਹੀਂ,
ਗਲਤੀ ਨਾਲ ਲੰਘੇ ਜਾਂ?
ਨੌ ਹੀ ਆ ਗਏ ਜੀ ਬਸ।
ਬਸ ਵੀ ਆ ਗਏ ਵੀ ਚੱਲ ਚੱਲਿਆ ਵਾਂ ਚੰਡੀਗੜ੍ਹ ਜਾ ਆਵਾਂਗੇ, ਬਸ ਸਿੱਧਾ ਲੰਘਿਆ ਮੈਂ
3B2 ਦੀ ਮਾਰਕੀਟ ਬੜੀ ਫੇਮਸ ਹੈ ਇੱਥੇ।
ਤਾਂ ਹੀ ਆਇਆ ਵੀਰੇ। ਵੀ ਤੂੰ ਦੇਖਣ ਆਏ ਨੇ ਮੁੰਡੇ, ਕਹਿੰਦੇ ਉੱਥੇ ਜਾਣਾ, ਮੈਂ ਕਿਹਾ ਚਲੋ ਚੱਲਦੇ ਹਾਂ। ਉਹਨੇ ਪਲੱਸ 2 ਕੀਤੀ ਸੀ ਹਜੇ, ਬਸ ਹਜੇ ਤਾਂ ਵਿਹਲੇ ਕਰਾਂ
ਹੋਰ ਕੋਈ ਕਲਾਕਾਰ ਪਸੰਦ ਹੈ ਸਿੱਧੂ ਮੂਸੇਵਾਲੇ?
ਨਾ ਨਾ ਅੱਲਾ ਉਹੀ ਪਸੰਦ ਉਹਨੂੰ ਸੁਣਦਾ, ਮੇਰੇ ਘਰ ਦੇ ਵੀ ਸੁਣਦੇ
ਪ੍ਰੇਮ ਢਿੱਲੋਂ ਤਾਂ ਮੂਹਰਲਾ ਬਣਦਾ ਹੈ।
ਵੀ ਕਰੇ।
ਅੱਛਾ,
ਹਾਂ।
ਸੋ ਹੋਰਾਂ ਨਾਲ ਵੀ ਗੱਲਬਾਤ ਕਰ।
ਮਾਲਕ ਆ ਰੱਖੇ ਯਾਰ, ਆ ਲੈ ਬੱਤੀਆਂ ਦੀ ਕਰਤੀ।
ਇਹ ਪੁੱਤ ਹਿੰਮਤ ਹੀ ਹੁੰਦੀ ਹੈ ਇਹ ਬੰਦੇ 'ਚ।
ਹਾਂ ਬਾਈ ਹਿੰਮਤ ਆ, ਹੁਣ ਪਿੰਡ ਨੂੰ ਚੱਲਦੇ ਆ ਬਸ।
ਉਹ ਤੇਰੀ ਭੈਣ।
ਹੌਲੀ ਉਹ ਤੋੜਤਾ ਖੰਡਾ ਦਾ।
ਕਰਤੀ ਹਿੰਮਤ, ਖੁੱਲ ਗਿਆ ਆਦੇ ਚੋਂ ਖੁੱਲ ਗਿਆ।
ਚੱਲ ਬਸ ਆ ਗਈਆਂ ਬੱਤੀਆਂ, ਚੱਲ ਪਈਆਂ।
ਬਸ ਤੂੰ ਇਹ ਲਾਈਨ ਆ ਇੱਧਰ ਫੜਾ ਦੇ, ਇੱਧਰ ਫੜਾ ਦੇ ਤਾਂ ਰਾਤ ਨੂੰ ਦੀਂਦਾ ਨਹੀਂ ਭੈਣ ਦਾ ਲੋੜਾ ਇਹਦਾ। ਇਹ ਮੇਰੀ ਅੱਖਾਂ 'ਚ ਕਿਦਾਂ ਦੀ ਰੜਕਦਾ ਸੀ।
ਤੂੰ ਕਹਿੰਦਾ ਬੱਸ ਹੀ ਐ ਬੈਠਾ। ਮੂਹਰੋਂ ਖੋਲ ਕੇ ਦੇਖੋ ਬੋਨਟ ਇਹਦਾ, ਖੋਲ ਆ।
ਮੂਹਰੋਂ ਖੋਲੀ ਹੋਇਆ, ਲਾਈਟਾਂ ਬੰਦ ਕਰ ਦੇ, ਸਟਾਰਟ ਵੀ ਨਾ ਹੋਵੇ।
ਆ ਗੱਡੀ ਖਰਾਬ ਹੋ ਗਈ ਮਿੱਤਰੋ, ਇੱਥੇ 670 ਦੇ ਮਾਹੌਲ ਤੋਂ ਲੈ ਜਾਵਾਂ, ਖੰਨਾ ਡਰਾਈਵਰ ਨੇ ਖਰਾਬ ਕਰਤੀ। ਖੋਲ ਓਏ।
ਚਾਬੀ ਵੀ ਵਿੱਚੇ ਭੈਣ ਦੀ ਬੁੱਧੀ, ਲਾਈਟਾਂ ਦਾ ਬੰਦ ਕਰ ਦੇ, ਗੇਅਰ ਕੱਢ ਦੇ,
ਗੇਰ ਕਾਹਨੂੰ ਕੱਢ ਲਾ, ਪਿੱਛੇ ਰੁੜ ਜੇ ਦੂਆ ਚ।
ਹੋਏ ਹੋਰ
ਹੈਂਡ ਬ੍ਰੇਕ ਨਹੀਂ। ਚੱਲ ਕੋਈ
ਹੈਂਡ ਬੋਰਨਟ ਦਾ ਖੋਲਾ।
ਪਾਣੀ ਦੀ ਵੀ ਹੱਲ ਲੱਗੇ ਹੀ ਭੈਣ ਚੋ, ਲੋਡ ਇੰਨਾ ਪੈ ਗਿਆ ਮੇਰੇ ਤਾਂ।
ਹੋਰ ਮੇਰੇ ਤਾਂ ਆਪ ਪੈ ਗਿਆ।
ਇੱਕ ਲੱਤੀ ਤਾਂ ਹੋਲ ਪਾ ਦੇ ਜੋ ਭੈਣ ਚੋਂ ਨੇ ਕਿਹਾ ਵੀ ਹਾਂ ਵੀ ਉਹਦਾ ਕਲੱਚ ਹੋਇਆ ਸਾਰਾ।
ਚੱਲ ਵਧੀਆ ਬੰਦੇ ਚੱਜ ਦੇ ਆ ਗਏ ਇਹ ਤਾਂ ਇੱਥੇ ਯਾਰ ਚੰਡੀਗੜ੍ਹ ਦੇ, ਉਹਦੀ ਰੋਕ ਲੀਆਂ ਗੱਡੀਆਂ ਉਹਨਾਂ ਨੇ।
ਕਲੱਚ ਪਲੇਟ ਕਿਹੜਾ ਇਹਦਾ?
ਪਾਣੀ ਪਾ ਦੇ ਪਾ ਦੇ ਪਾ ਦੇ।
ਹਾਂ, ਇਹਦੇ ਉੱਤੇ ਪਾ, ਇਹਦੇ ਉੱਤੇ ਪਾ,
ਉਹ ਬੋਤਲਾਂ ਬੋਤਲਾਂ ਸੁੱਤੀ ਬੋਤਲਾਂ।
ਤੂੰ ਆਈ ਨਿਕਲ ਰਿਹਾ, ਗਰਮ ਹੋ ਗਈ ਤੀ।
ਬੋਤਲਾਂ ਸੱਟੋ।
ਭੈਣ ਦੇ ਯਾਰੋ ਤੂੰ ਆ। ਮੈਂ ਫੋਨ ਚੱਕ ਲਾ, ਮੇਰਾ ਫੋਨ ਜ਼ਿਆਦਾ ਪਿਆਰਾ ਮੈਨੂੰ।
ਕਿਵੇਂ ਨਿਕਲ ਰਿਹਾ?
ਚੱਕ ਲਾ, ਚੱਕ ਲਾ।
ਓਏ ਉਹ ਗਰਮ ਹੋ ਜਾਂਦੀ ਆ ਜੀ, ਜਦੋਂ ਪਾਣੀ ਪਾ ਜਾਣਾ ਇੰਜਨ ਤੇ।
ਕਾਲੀ ਗੱਡੀ ਆ ਸਾਲਾ।
ਹੁਣ ਗਰਮ ਸੀਗਾ, ਭਾਫਾਂ ਦਾ ਛੱਡੂਗੀ।
ਅੱਛਾ ਜੀ, ਇਹ ਗਰਮ ਹੋ ਗਈ ਤੀ।
ਹਾਂ ਜੀ, ਗਰਮ ਹੋ ਗਈ ਜੀ ਇਹ।
ਇਹ ਗਰਮ ਕਾਹਤੋਂ ਹੋ ਗਿਆ ਇਹ?
ਗਰਮ ਤਾਂ ਹੋ ਗਈ ਜੀ, ਭਜਾ ਲਈ ਜਿਆਦੇ ਜੀ।
ਇਹ ਨਹੀਂ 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 ਨਹੀਂ, ਇਹਨੇ ਨਹੀਂ, ਤੁਸੀਂ ਜਦੋਂ ਕਲੱਚ ਬਾਰ-ਬਾਰ ਮਾਰ ਰਹੇ ਸੀ ਨਾ ਜਦੋਂ ਇਹ ਉਦੋਂ ਉਦੋਂ ਮਾਂ ਭੈਣ ਇੱਕੋ ਹੀ ਹੈ ਇਹਦੀ ਅਸਲ ਚ।
ਪਾਣੀ ਹੋਰ ਮੰਗੋ ਮੈਂ ਕਹਿੰਦਾ, ਉਹ ਗੱਡੀ 'ਚ ਮੰਗ ਲਾ ਜਾ ਕੇ ਮੋਰਲੀ 'ਚ।
ਮੰਗ ਲੈਣਾ ਕੋਈ ਨਹੀਂ ਗਾਂ।
ਜੱਸੀ ਤੂੰ ਗਿਆਨੀ ਦੇ ਨਹੀਂ, ਸਾਨੂੰ ਤਾਂ ਕੋਈ ਉਹ
ਹੋ ਚੰਡੀਗੜ੍ਹ ਦੇ ਲੋਕ ਇੰਨੇ ਕੁ ਚੰਗੇ ਨੇ ਬਾਬੇ, ਤੇ ਹੈਲਪ ਕਰਨ ਲਈ ਰੁਕ ਰਹੇ ਨੇ। ਉਹਦੇ ਪਾਣੀ ਮੰਗਿਆ ਸੀ, ਪਾਣੀ ਉਹਦੀ ਦੇਤਾ।
ਕਿਆ ਪਾ ਓਏ ਪਾਣੀ ਆ
ਲੈ ਲਾ ਵਿਚਾਰ ਨੇ ਉਹਦੀ ਚਾਬੀ ਬੰਦ ਲੈਣਾ ਉਹਦੇ ਵਾਲਾ।
ਮੈਂ ਉਹੀ ਕਹਿ ਰਿਹਾ ਵੀ ਪਾਣੀ ਉਹਦੀ ਦੇਤਾ।
ਇਨਸਾਨੀਅਤ ਹੁੰਦੀ ਆ ਬੰਦਿਆਂ ਚ ਕਈਆਂ ਚ।
ਠੀਕ ਹੈ, ਚੰਡੀਗੜ੍ਹ ਦੇ ਲੋਕ ਵਧੀਆ ਨੇ ਬਾਬੇ। ਬਲੌਗ ਹੈ, ਬਲੌਗ ਜਾਰੀ ਰਹਿਣਾ ਚਾਹੀਦਾ।
ਆ ਉਰੇ ਕੁਛ ਹੈ ਨਹੀਂ ਨੇੜੇ ਤੇੜੇ ਯਾਰ,
ਇੱਥੇ ਕੀ ਹੈ? ਇੱਧਰ ਦਾ ਹਨੇਰਾ ਜਿੰਨਾ ਮਰਜ਼ੀ, ਕੁਛ ਨਹੀਂ।
ਦੁਕਾਨ ਦੁਕਾਨ ਹੋਵੇ।
ਦੁਕਾਨ ਦੁਕਾਨ ਇਹਦਾ ਪੰਗਾ ਹੀ ਲੈ ਲਿਆ ਇੱਥੇ ਆਪਾਂ ਆ ਕੇ।
ਪਾਣੀ ਪੀਣ ਨੂੰ ਤੇਰੀ ਕੀ ਮੁੰਡ
ਓਏ ਦੇ ਦੇ ਮੈਨੂੰ ਪਹਿਲੇ ਘੁੱਟ ਪਿਆ ਭੈਣ।
ਮਜ਼ਾ ਲੱਗ ਲੱਤੇ ਨੇ ਇਹ ਚ ਵੀ ਪਾ ਦੋ ਗਰਮ ਹੋਈ ਚ ਮਾਸੀ ਜਾਂਦੀ ਚ।
ਬੋਤਲਾਂ ਉਹ ਮੈਂ ਦਿੰਦੀ ਨਾ ਨਹੀਂ ਗਾ।
ਕੁੱਟ ਦੇ ਪੁੱਤ ਨਜ਼ਰ ਲੱਗ ਗਈ ਏ, ਪਤਾ ਮੈਨੂੰ। ਹਾਂ ਹਾਂ,
ਸੰਤਾ
ਬਸ ਬਸ ਬਸ।
ਨਾਜ਼ਰ ਆ ਇਹ ਖੰਨੇ,
ਭੈਣ ਦਾ ਲਾ
ਹੈ ਜੀ ਵੀਰੇ ਤੇ
ਨਾਜ਼ਰ ਆ।
ਕਹਿੰਦੇ ਜਿਹੜੇ ਬੰਦੇ ਨੂੰ ਨਜ਼ਰ ਲਾਉਂਦਾ ਉਹਨੂੰ ਪਹਿਲਾਂ ਹੀ
ਲਿਆਓ।
ਤੇਲ ਲਿਆ ਓਏ, ਤੇਲ ਲਿਆਓ ਬਾਈ ਦਾ ਕਹਿੰਦਾ।
ਕਹਿ ਦੇ ਹੈ ਤੇ ਲਈ ਇਹ ਪਿੱਛੇ ਵਾਲਾ ਮੇਰੇ ਨਹੀਂ ਗੋਦੇ।
ਨਾ ਨਾ,
ਉਹ ਨਹੀਂ ਹੌਲੀ, ਇਸ ਤਾਂ ਹੌਲੀ ਆ ਰਹੀ ਸੀ। ਪਤਾ ਕੀ ਆ, ਕਲੱਚ ਨਹੀਂ ਸਾਡਾ ਇੱਕ ਤਾਂ ਕੰਮ ਕਰਦਾ,
ਕਲੱਚ ਨਹੀਂ ਕੰਮ ਕਰ ਰਿਹਾ ਚੰਡੀਗੜ੍ਹ ਤੋਂ
ਬਹੁਤ ਔਖੇ ਆਇਆ ਸੀ ਤਾਂ।
ਕਲੱਚ ਖਤਮ ਹੋ ਗਿਆ।
ਹੀ ਆਇਆ।
ਓਏ ਆਇਆ, ਉਹਨੂੰ ਬਾਹਰ ਕੱਢ ਲਾ।
ਚੰਡੀਗੜ੍ਹ ਕਹਿੰਦਾ 6000 ਰੁਪਏ ਲੱਗੂ, ਮੈਂ ਤੂੰ ਆਈ ਭੇਜ ਦੇ ਸਾਨੂੰ ਇੱਕ ਵਾਰੀ।
ਆਇਆ ਬਾਈ ਜਨਸ, ਕੀ ਕਰ ਰਹੇ ਓਏ?
ਬੂਟ ਬਾਹਰ ਕਹਿੰਦਾ ਉਹਨੂੰ ਬਾਹਰ ਕੱਢ ਲੈ।
ਮਾਂ ਪਤਾ ਨਹੀਂ ਬਾਹਰੇ ਕਾਹਤੋਂ ਨਹੀਂ ਆਇਆ ਹੈਗਾ। ਚੱਲ ਬੈਠੋ, ਆਜੋ ਬਾਈ, ਥੱਕ ਗਏ।
ਚੱਲ ਵਧੀਆ ਬਾਈ, ਤੇਰਾ ਧੰਨਵਾਦ, ਐਡੀ ਦੂਰ ਵੀ ਲਿਆਇਆ, ਬਹੁਤ ਵੱਡੀ ਗੱਲ। ਅਸੀਂ ਇੱਕ ਦਿਨ ਪਹਿਲਾਂ
ਓਏ ਲੋਕ ਤਾਂ ਲਾ ਦੇ।
ਆ ਗਏ ਮਿੱਤਰੋ ਆਪਾਂ ਤੜਕਾ, ਪੰਜਾਬੀ ਤੜਕਾ ਢਾਬਾ ਤੇ।
ਅੱਛਾ।
ਤੇ ਧੁੰਦ ਬਹੁਤ ਹੋ ਰਹੀ ਆ। ਹਾਂ, ਬਾਥਰੂਮ ਫੇਰ ਕਰਾਂਗੇ, ਪਹਿਲਾਂ ਪਰੌਂਠੇ ਛਕ ਲਈ।
ਬਾਥਰੂਮ ਕਰ। ਕਾਦਾ ਲੈਣ ਦੇ ਕਿਉਂ ਕਰਦਾ?
ਬਾਥਰੂਮ ਦੇਖੋ।
ਔਰ ਉਹ ਰਾਜ ਦੇਖੋ ਕਿੱਥੇ ਅੰਦਰ।
ਚਲੋ ਫਿਰ। ਬਾਈ, ਪਰਾਂਠਾ ਮਿਲ ਜਾਏਗਾ ਵੀ?
ਚਲੋ ਫਿਰ ਅੱਗੇ ਹੀ ਚੱਲਦੇ ਆ, ਪਰੌਂਠੇ ਹੀ ਖਾਣੇ ਨੇ ਹੁਣ ਤਾਂ।
ਪਹਿਲਾਂ ਦੱਸ ਇਹ ਢਾਬਾ ਜਾਂ ਹੋਰ, ਇਹ ਢਾਬਾ ਜਾਂ ਹੋਰ ਕੀ
ਇਹਦਾ ਪਰੌਂਠੇ ਖਾਣਗੇ ਮੁੰਡੇ ਹੁਣ ਜਰਾ।
ਮੇਰੇ ਬਾਥਰੂਮ ਆ ਗਿਆ।
ਹੈਗਾ? ਹੈਗਾ ਯਾਰ, ਬਾਥਰੂਮ ਤਾਂ ਕਰ ਲੋ ਆਪਾਂ।
ਮੁੰਡੇ ਪਰੌਂਠੇ ਖਾ ਰਹੇ ਨੇ ਢਾਬੇ ਤੇ ਡੱਕ ਕੇ। ਚਾਹ ਲਿਆਉਂਦੇ ਨੇ।
ਚਾਹ ਦੇ ਦੇ ਹੋਰ।
ਬਸ ਹੁਣ ਤਾਂ ਚਾਹ ਹੋਊਗੀ ਸਿੱਧਾ।
ਪੀ ਲੈ, ਪੀ ਲੈ।
ਚਾਹ ਹੋਊਗੀ।
ਮੇਰੀ ਚਾਹ ਕਿੱਧਰ ਗਈ?
ਚਾय ਪੀਤੇ, ਖਾਣਾ ਖਾ ਕੇ।
ਪੀਣੀ ਕੋਈ ਨਹੀਂ। ਮਿਲ ਜਾਣਾ।
ਬੁਲਾਓ ਆਣ। ਕਿੰਨੇ ਹੋ ਗਏ ਜੀ?
ਹੁਣ ਤਾਂ ਦੇ ਦੇ।
ਦੱਸ ਰਿਹਾ 2 ਮਿੰਟ ਬਾਈ।
ਤਾਂ ਘੈਂਟ ਨੇ ਬੰਦੇ ਕਿੱਲ ਪੂਰੇ।
ਇੱਥੇ ਹੀ ਖਾਂਦੇ ਆ ਬਾਈ ਹਰ ਵਾਰੀ ਪਰੌਂਠੇ, ਮਜ਼ਾਕ ਨਹੀਂ।
ਟੈਨਸ਼ਨ ਨਾ ਲੈ, ਸਾਨੂੰ ਸਵਾਦ ਹੀ ਬੜੇ ਲੱਗਦੇ ਨੇ ਯਾਰ, ਅਸੀਂ ਕਰੀਏ।
ਅਸੀਂ ਢਾਬੇ ਛੱਡ ਕੇ ਆਉਂਦੇ ਆ ਯਾਰ।
ਪਿੱਛੇ ਢਾਬੇ ਤੋਂ ਮੋੜ ਕੇ ਆਇਆ, ਬਾਥਰੂਮ ਕਰਕੇ ਆਇਆ ਕੱਲਾ, ਫਿਰ ਪਰੌਂਠੇ ਵੀ ਵਧੀਆ ਸੀਗੇ।
ਠੀਕ ਆ ਫਿਰ ਯਾਰ, ਇੱਥੋਂ ਖਾਂਦੇ ਯਾਰ ਹਰ ਵਾਰੀ।
ਇੱਥੇ ਖਾਂਦੇ ਯਾਰ, ਖਾਂਦੇ ਆ ਅਸੀਂ।
ਕਿੰਨੇ ਹੋ ਗਏ ਹੁਣ ਆਪਣੇ?
ਸਵਾਦ ਬਹੁਤ ਆ ਤੁਹਾਡੇ ਪਰੌਂਠਿਆਂ 'ਚ।
ਤੂੰ ਤਾਂ ਬੜਾ ਜਿਹੜੀ ਆਹ
360, 120, 20, 20।
ਤਾਂ ਦੇਖਦਾ ਮੈਂ।
ਕੀ ਲੈਣਾਗਾ?
ਉਹ ਬਸ ਯਾਰ, ਕਿਉਂ ਨੈਪਕਿਨ ਚ ਪਾਈ ਜਾਂਦੇ ਹੋ?
ਤੈਂ ਕੀ ਲੈਣਾ? ਮੈਂ ਆਪਦੀ ਖਾਊ।
530 ਰੁਪਏ। ਕਿੰਨੇ ਹੋ ਗਏ?
530। ਭੁਜੀਆ ਵੀ ਖਾਧਾ 20 ਰੁਪਏ ਦਾ ਬਾਈ ਇਹਨੇ।
ਪੂਈਆ ਵੀ ਲਿਆ ਸੀ ਇੱਕ। ਹਾਂ, ਫਿਰ 100 ਹੀ ਕਹਿ ਰਿਹਾ ਤੈਨੂੰ।
100 रुपये बचा ना।
ਹਾਂ।
ਹਾਂ ਹਾਂ, ਇਹਦੇ ਬਾਅਦ ਫਿਰ ਮੈਂ 40 ਦੀ ਕਾ ਲੈ ਲਈ।
100 रुपये, ये 40 का हो गया, 60 रुपये वापस।
ਹਿਸਾਬ ਚ ਰੌਲਾ ਪੈ ਗਿਆ ਬਾਬੇ ਇੱਥੇ। ਆ ਮੁੰਡਿਆਂ ਨੇ ਹਿਸਾਬ ਚ ਰੌਲਾ ਪਾਤਾ, ਇਹਨੇ ਦਿਮਾਗ ਲਾਤਾ ਬਾਈ ਦਾ।
ਵੱਡਾ ਦੀ ਨਾ।
ਕੋਈ ਨਾ, ਕੋਈ ਨਾ, ਕੋਈ ਨਾ, ਇਹਨੂੰ ਦੇ ਦੇ ਮੁੰਡੇ ਨੂੰ।
230 रुपये का हमको यार।
ਬਹੁਤ ਪੈਸੇ ਨੇ, ਧੰਨਵਾਦ, thank you.
230 रुपये।